ਦਾ ਰੁਖ ਕਰਾਂਗੇ। ਖੰਨਾ ਦੇ ਮੰਦਿਰ ਦੇ ਵਿੱਚ ਸ਼ਿਵਲਿੰਗ ਖੰਡਿਤ ਕਰਨ ਵਾਲੇ ਮੁਲਜ਼ਮ ਜਿਹੜੇ ਨੇ ਗ੍ਰਿਫਤਾਰ ਹੋ ਚੁੱਕੇ ਨੇ। ਪੁਲਿਸ ਨੇ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। 15 ਅਗਸਤ ਨੂੰ ਖੰਨਾ ਦੇ ਸ਼ਿਵਪੁਰੀ ਮੰਦਿਰ ਦੇ ਵਿੱਚ ਚੋਰੀ ਹੋਈ ਸੀ। ਮੰਦਿਰ ਦੇ ਵਿੱਚ ਚੋਰੀ ਕੀਤੀ ਗਈ ਚਾਂਦੀ ਵੀ ਹੁਣ ਬਰਾਮਦ ਕਰ ਲਈ ਗਈ ਹੈ। ਦੱਸਦੇ ਕਿ ਉੱਤਰਾਖੰਡ ਅਤੇ ਯੂਪੀ ਤੋਂ ਇਹ ਮੁਲਜ਼ਮ ਗ੍ਰਿਫਤਾਰ ਕੀਤੇ ਗਏ ਨੇ। ਧਾਰਮਿਕ ਥਾਵਾਂ ਨੂੰ ਨਿਸ਼ਾਨਾ ਬਣਾ ਰਹੇ ਸਨ ਮੁਲਜ਼ਮ, ਜਿਨ੍ਹਾਂ ਨੂੰ ਕਿ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹੱਥ ਲੱਗੀ ਹੈ। ਮੰਦਰ ਤੋਂ ਚੋਰੀ ਕੀਤੀ ਗਈ ਚਾਂਦੀ ਵੀ ਪੁਲਿਸ ਨੇ ਬਰਾਮਦ ਕਰ ਲਈ ਹੈ। ਫਿਲਹਾਲ ਖੰਨਾ ਦੇ ਸ਼ਿਵਲਿੰਗ ਦੇ ਵਿੱਚ ਮੂਰਤੀ ਜਿਹੜੀ ਖੰਡਿਤ ਕਰਨ ਦੇ ਕਰਕੇ, ਸ਼ਿਵਲਿੰਗ ਖੰਡਿਤ ਕਰਨ ਦੇ ਕਰਕੇ ਜਿਹੜਾ ਹੈ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹਨਾਂ ਦੇ ਵੱਲੋਂ ਹੋਰ ਵੀ ਇਸ ਤਰੀਕੇ ਦੇ ਅਪਰਾਧਿਕ ਘਟਨਾਵਾਂ ਨੂੰ ਅੰਜਾਮ ਦਿੱਤਾ ਗਿਆ ਸੀ ਤੇ ਪੁਲਿਸ ਨੇ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਦੱਸਦੇ ਕਿ ਯੂਪੀ ਤੋਂ ਇਹਨਾਂ ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ ਗਿਆ। 15 ਅਗਸਤ ਨੂੰ ਖੰਨਾ ਦੇ ਸ਼ਿਵਪੁਰੀ ਮੰਦਿਰ ਦੇ ਵਿੱਚ ਉਹਨਾਂ ਦੇ ਵੱਲੋਂ ਚੋਰੀ ਕੀਤੀ ਗਈ ਸੀ, ਜਿਸ ਤੋਂ ਬਾਅਦ ਇਹਨਾਂ ਦੀ ਭਾਲ ਜਾਰੀ ਸੀ ਤੇ ਮੰਦਿਰ ਤੋਂ ਚੋਰੀ ਕੀਤੀ ਗਈ ਜਿਹੜੀ ਚਾਂਦੀ ਸੀ ਉਸ ਨੂੰ ਵੀ ਬਰਾਮਦ ਕਰ ਲਿਆ ਗਿਆ। ਉੱਤਰਾਖੰਡ ਅਤੇ ਯੂਪੀ ਤੋਂ ਮੁਲਜ਼ਮ ਗ੍ਰਿਫਤਾਰ ਹੋਏ ਨੇ। ਤੇ ਖੰਨਾ ਦੇ ਮੰਦਿਰ ਦੇ ਵਿੱਚ ਸ਼ਿਵਲਿੰਗ ਖੰਡਿਤ ਕਰਨ ਵਾਲੇ ਮੁਲਜ਼ਮ ਗ੍ਰਿਫਤਾਰ ਹੋ ਚੁੱਕੇ ਨੇ। ਡੀਜੀਪੀ ਗੌਰਵ ਯਾਦਵ ਦੇ ਵੱਲੋਂ ਜਿਹੜਾ ਇਹ ਜਾਣਕਾਰੀ ਟਵੀਟ ਕਰਕੇ ਸਾਂਝੀ ਕੀਤੀ ਗਈ ਹੈ। ਖੰਨਾ ਦੇ ਮੰਦਿਰ ਦੇ ਵਿੱਚ ਸ਼ਿਵਲਿੰਗ ਖੰਡਿਤ ਇਹਨਾਂ ਦੇ ਵੱਲੋਂ ਕੀਤਾ ਗਿਆ ਸੀ, ਜਿਸ ਤੋਂ ਬਾਅਦ ਕਿ ਇਹਨਾਂ ਦੀ ਭਾਲ ਜਾਰੀ ਸੀ। ਪੁਲਿਸ ਦੇ ਵੱਲੋਂ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਹੁਣ ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਦੇ ਲਈ ਕਮਲ ਕਪੂਰ ਸਾਡੇ ਨਾਲ ਜੁੜ ਚੁੱਕੇ ਨੇ। ਕਮਲ, ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਧਾਰਮਿਕ ਘਟਨਾਵਾਂ ਨੂੰ ਇਹਨਾਂ ਦੇ ਵੱਲੋਂ ਅੰਜਾਮ ਦਿੱਤਾ ਗਿਆ ਸੀ, ਸ਼ਿਵਲਿੰਗ ਖੰਡਿਤ ਕੀਤਾ ਗਿਆ। ਕਿਸ ਤਰੀਕੇ ਦੇ ਨਾਲ ਸੂਚਨਾ ਮਿਲੀ ਪੁਲਿਸ ਨੂੰ ਤਾਂ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ?
ਅੰਜਲੀ, ਇਹਦੇ ਵਿੱਚ ਦਸੀਏ ਤਾਂ ਸੋਸ਼ਲ ਮੀਡੀਆ ਨੇ ਔਰ ਕਹੀਏ ਇੱਕ ਟੈਕਨੀਕ ਦੇ ਨਾਲ ਇਹਨਾਂ ਚਾਰੋਂ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਕਿਉਂਕਿ ਸਾਰਿਆਂ ਦਾ ਜਿਹੜਾ ਲਿੰਕ ਹੈ ਸਾਊਥ ਨਾਲ, ਤਾਮਿਲਨਾਡੂ ਨਾਲ ਕਿਤੇ ਨਾ ਕਿਤੇ ਜੁੜਦਾ ਹੋਇਆ ਨਜ਼ਰ ਆ ਰਿਹਾ ਹੈਗਾ ਔਰ ਹਲੇ ਵੀ ਜਿਹੜੀ ਹੈ ਤਹਿਕੀਕਾਤ ਜਾਰੀ ਹੈਗੀ ਹੈ। ਐਸਐਸਪੀ ਕੌਂਡਲ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈਗੀ ਹੈ, ਉਹਦੇ ਵਿੱਚ ਵੀ ਇਹ ਸਾਫ਼ ਦਰਸਾਇਆ ਜਾ ਰਿਹਾ ਇਹਨਾਂ ਦਾ ਮਕਸਦ ਸਿਰਫ ਚੋਰੀ ਕਰਨਾ ਨਹੀਂ ਸੀਗਾ। ਇਹਨਾਂ ਨੇ ਜ਼ਰੂਰ ਕਿਤੇ ਨਾ ਕਿਤੇ ਸਵੇਰ ਦਾ ਵਕਤ ਜਿਹੜਾ ਚੋਰੀ ਕਰਨ ਲਈ ਚੁਣਿਆ, ਲੇਕਿਨ ਉਸ ਤੋਂ ਬਾਅਦ ਸ਼ਿਵਲਿੰਗ ਨੂੰ ਖੰਡਿਤ ਕਰਨਾ ਆਪਣੇ ਆਪ ਦੇ ਵਿੱਚ ਬਹੁਤ ਬੜੀ ਇੱਕ ਕਨਸਪੀਰੇਸੀ ਵੱਲ ਜਿਹੜੀ ਹੈਗੀ ਹੈ ਇਸ਼ਾਰਾ ਕਰ ਰਿਹਾ ਕਿ ਇਹਨਾਂ ਦਾ ਵਾਰਦਾਤ ਕਰਨ ਦਾ ਜਿਹੜਾ ਤਰੀਕਾ ਸੀਗਾ ਔਰ ਵਾਰਦਾਤ ਕਰਨ ਤੋਂ ਪਿੱਛੇ ਜੋ ਮੋਟਿਵ ਸੀਗਾ, ਉਹਦੇ ਉੱਤੇ ਵੀ ਪੁਲਿਸ ਜਿਹੜੀ ਹੈ ਤਹਿਕੀਕਾਤ ਕਰਦੀ ਹੋਈ ਨਜ਼ਰ ਆ ਰਹੀ ਹੈ। ਜੀ।
ਜੀ ਬਿਲਕੁਲ ਕਮਲ, ਕਿਉਂਕਿ ਜੇਕਰ ਮੋਟਿਵ ਸਿਰਫ ਚੋਰੀ ਕਰਨਾ ਹੁੰਦਾ ਤਾਂ ਉਹਨਾਂ ਦੇ ਵੱਲੋਂ ਸੋਨਾ ਚਾਂਦੀ ਚੋਰੀ ਕਰਕੇ ਉੱਥੋਂ ਲੈ ਕੇ ਭੱਜ ਜਾਂਦੇ। ਸ਼ਿਵਲਿੰਗ ਖੰਡਿਤ ਕਰਨ ਦਾ ਮਤਲਬ ਹੁਣ ਤੱਕ ਜਿਹੜਾ ਸਮਝ ਨਹੀਂ ਆਇਆ ਹੈ। ਤੇ ਜਿਹੜੇ ਮੁਲਜ਼ਮ ਨੇ ਕਮਲ, ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਉਹ ਕਿੱਥੋਂ ਬਿਲੋਂਗ ਕਰਦੇ ਨੇ?
ਤਾਮਿਲਨਾਡੂ, ਤੇਲੰਗਾਨਾ ਨਾਲ ਤਾਰ ਜੁੜਦੇ ਹੋਏ ਨਜ਼ਰ ਆ ਰਹੇ ਨੇ ਔਰ ਇਹਦੇ ਪਿੱਛੇ ਕਾਰਨ ਇਹੀ ਹੈ ਕਿ ਇੱਧਰ ਹੀ ਕਿਉਂ, ਸਾਊਥ ਹੀ ਨੂੰ ਕਿਉਂ ਚੁਣਿਆ ਗਿਆ। ਔਰ ਸਭ ਤੋਂ ਬੜੀ ਗੱਲ ਹੈ ਕਿ ਕੀ ਜਿਹੜੇ ਆਰੋਪੀ ਨੇ, ਜਿਹੜੇ ਦੋ ਹੋਰ ਆਰੋਪੀ ਨੇ, ਉਹਨਾਂ ਦਾ ਸਬੰਧ ਜਿਹੜਾ ਪੰਜਾਬ ਦੇ ਨਾਲ ਹੈ, ਜਦਕਿ ਜਿਹੜੇ ਬਾਕੀ ਇਹਨਾਂ ਦੇ ਨਾਲ ਜਿਹੜੀ ਹਲੇ ਜੋ ਸੂਤਰ ਦੱਸਦੇ ਨੇ, ਜਿਨ੍ਹਾਂ ਵੱਲੋਂ ਇਹ ਸਾਰਾ ਪਲਾਨ ਤਿਆਰ ਕੀਤਾ ਗਿਆ, ਉਹਨਾਂ ਦੇ ਤਾਰ ਤੇਲੰਗਾਨਾ ਔਰ ਤਾਮਿਲਨਾਡੂ ਨਾਲ ਜੁੜਦੇ ਹੋਏ ਨਜ਼ਰ ਆ ਰਹੇ ਨੇ। ਆਰੋਪੀ ਫਰਾਰ ਕਿਸ ਤਰ੍ਹਾਂ ਹੋਏ, ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ। ਜਿਸ ਤਰ੍ਹਾਂ ਤੁਸੀਂ ਕਿਹਾ ਹੈਗਾ ਕਿ ਅਗਰ ਮਕਸਦ ਸਿਰਫ ਚੋਰੀ ਕਰਨਾ ਹੁੰਦਾ ਤਾਂ ਗੋਲਕ ਉੱਥੇ ਪਈ ਸੀਗੀ, ਜਿਹੜੇ ਚਾਂਦੀ ਦੇ ਬਰਤਨ ਸੀਗੇ, ਮੁਕਟ ਸੀਗੇ ਔਰ ਸਿੱਕੇ ਵੀ ਉੱਥੇ ਮੌਜੂਦ ਸੀਗੇ ਮੰਦਿਰ ਦੇ ਅੰਦਰ, ਤਾਂ ਉਹਦੀ ਚੋਰੀ ਕਰਕੇ ਬੜੇ ਆਰਾਮ ਨਾਲ ਜਾ ਸਕਦੇ ਸੀ। ਲੇਕਿਨ 15 ਤੋਂ 20 ਮਿੰਟ ਜਿਹੜੀ ਹੈਗੀ ਆ ਉੱਥੇ ਬੈਠੇ ਰਹੇ। ਉਸ ਤੋਂ ਬਾਅਦ ਸ਼ਿਵਲਿੰਗ ਨੂੰ ਖੰਡਿਤ ਕੀਤਾ ਗਿਆ ਔਰ ਫਿਰ ਉਸ ਤੋਂ ਬਾਅਦ ਦੱਸ ਦਈਏ ਕਿ ਇਹਨਾਂ ਵੱਲੋਂ ਇੱਕ ਫੋਨ ਕਾਲ ਕੀਤੀ ਜਾਂਦੀ ਹੈਗੀ ਆ ਸਵੇਰ ਦੇ ਟਾਈਮ ਦੇ ਉੱਤੇ, ਜਿੱਥੇ ਪੂਰੀ ਘਟਨਾ ਦੀ ਜਾਣਕਾਰੀ ਦਿੱਤੀ ਜਾਂਦੀ ਹੈ ਔਰ ਉਸ ਤੋਂ ਬਾਅਦ ਰੁਕ ਕੇ ਕੀ ਜਿਹੜਾ ਹੈਗਾ ਉਸ ਸਟਰਕਚਰ ਨੂੰ ਕਿੰਨਾ ਨੁਕਸਾਨ ਹੋਇਆ, ਉਹਦੀ ਵੀਡੀਓਗ੍ਰਾਫੀ ਤੱਕ ਜਿਹੜੀ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਇਹ ਸਾਰੇ ਤਾਰ ਜਿਹੜੇ ਨੇ ਕਿਤੇ ਨਾ ਕਿਤੇ ਇਸ ਵੱਲ ਇਸ਼ਾਰਾ ਕਰ ਰਹੇ ਆ ਕਿ ਬਹੁਤ ਬੜਾ ਜਿਹੜਾ ਇੱਕ ਧਾਰਮਿਕ ਆਸਥਾ ਨੂੰ ਠੇਸ ਪਹੁੰਚਾਉਣ ਦਾ ਇੱਕ ਜਿਹੜੀ ਸਾਜ਼ਿਸ਼ ਸੀਗੀ, ਉਹ ਰਚੀ ਜਾ ਰਹੀ ਸੀਗੀ।
ਬਿਲਕੁਲ ਕਮਲ, ਤੇ ਕੀ ਇਹਨਾਂ ਦੇ ਵੱਲੋਂ ਇਹ ਪਹਿਲਾ ਵਾਰਦਾਤ ਸੀ ਅਜਿਹਾ ਜਿਸ ਨੂੰ ਅੰਜਾਮ ਦਿੱਤਾ ਗਿਆ ਸੀ ਜਾਂ ਇਸ ਤੋਂ ਪਹਿਲਾਂ ਵੀ ਇਹਨਾਂ ਦੇ ਵੱਲੋਂ ਇਸ ਤਰੀਕੇ ਦੇ ਧਾਰਮਿਕ ਅਪਰਾਧਾਂ ਨੂੰ ਅੰਜਾਮ ਦਿੱਤਾ ਗਿਆ ਹੈ?
ਦੇਖੋ, ਇਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਖੰਨਾ ਦੇ ਏਰੀਏ ਦੇ ਵਿੱਚ ਹੀ ਬਹੁਤ ਬੜਾ ਜਿਹੜਾ ਇੱਕ ਧਾਰਮਿਕ ਸਥਲ ਹੈਗਾ, ਉੱਥੇ ਵੀ ਸ਼ਿਵਲਿੰਗ ਨੂੰ ਖੰਡਿਤ ਕੀਤਾ ਗਿਆ ਸੀ। ਪੈਟਰਨ ਔਰ ਮੋਡਸ ਆਪਰੈਂਡੀ ਸੇਮ ਸੀਗਾ। ਉੱਥੇ ਵੀ ਚੋਰੀ ਜਿਹੜੀ ਪਹਿਲਾਂ ਕੀਤੀ ਗਈ, ਉਸ ਤੋਂ ਬਾਅਦ ਸ਼ਿਵਲਿੰਗ ਨੂੰ ਖੰਡਿਤ ਕੀਤਾ ਗਿਆ, ਜੋਤਾਂ ਤੋੜੀਆਂ ਗਈਆਂ ਔਰ ਬਾਹਰ ਨੰਦੀ ਦੀ ਮੂਰਤੀ ਨੂੰ ਜਿਹੜਾ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਹ ਸੇਮ ਮੋਡਸ ਆਪਰੈਂਡੀ ਜਿਹੜੀ ਅਪਣਾਉਂਦੇ ਹੋਏ ਖੰਨਾ ਦੇ ਵਿੱਚ ਵੀ ਇਹ ਜਿਹੜੀ ਵਾਰਦਾਤ ਇਸੇ ਢੰਗ ਨਾਲ ਕੀਤੀ ਗਈ ਹੈਗੀ ਹੈ। ਤੇ ਦੇਖਣਾ ਹੋਏਗਾ ਕਿ ਆਖਿਰ ਕਿਉਂ ਸ਼ਿਵ ਮੰਦਿਰ ਨੂੰ ਹੀ ਨਿਸ਼ਾਨਾ ਬਣਾਇਆ ਜਾ ਰਿਹਾ ਹੈਗਾ ਔਰ ਕੀ ਇਹਦੇ ਤਾਰ ਜਿਹੜੇ ਹੈਗੇ ਆ ਜੋ ਖੰਨਾ ਵਾਰਦਾਤ ਪਹਿਲਾਂ ਹੋਈ ਸੀਗੀ ਉਹਦੇ ਨਾਲ ਜੁੜਨਗੇ, ਜਾਂ ਫਿਰ ਇਹ ਜਿਹੜੇ ਆਰੋਪੀ ਨੇ ਇਹਨਾਂ ਵੱਲੋਂ ਸਾਜ਼ਿਸ਼ ਰਚੀ ਗਈ, ਜਾਂ ਫਿਰ ਮੇਨ ਸਾਜ਼ਿਸ਼ਕਰਤਾ ਜਿਹੜੇ ਨੇ, ਇਹ ਸਾਰਾ ਜਾਂਚ ਦਾ ਵਿਸ਼ਾ, ਜਿਹਦਾ ਖੁਦ ਡੀਜੀਪੀ ਪੰਜਾਬ ਵੱਲੋਂ ਵੀ ਇੱਕ ਟਵੀਟ ਕੀਤਾ ਗਿਆ ਹੈਗਾ ਔਰ ਅੱਜ ਜਿਵੇਂ ਐਸਐਸਪੀ ਖੰਨਾ ਵੱਲੋਂ ਵੀ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਪੂਰੀ ਤਰ੍ਹਾਂ ਨਾਲ ਡਿਟੇਲਡ ਇਨਕੁਆਇਰੀ ਜਿਹੜੀ ਹੈ ਇਸ ਮਾਮਲੇ ਦੀ ਕੀਤੀ ਜਾਏਗੀ।
ਬਿਲਕੁਲ ਕਮਲ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਇਸ ਤੋਂ ਪਹਿਲਾਂ ਵੀ ਤੁਸੀਂ ਦੱਸਿਆ ਕਿ ਇੱਕ ਹੋਰ ਵਾਰਦਾਤ ਜਿਹੜੀ ਹੈ ਅੰਜਾਮ ਇਹਨਾਂ ਦੇ ਵੱਲੋਂ ਦਿੱਤੀ ਗਈ ਹੈ, ਤੇ ਕਿਤੇ ਨਾ ਕਿਤੇ ਇੱਕ ਪਾਰਟਿਕੂਲਰ ਕਮਿਊਨਿਟੀ ਜੋ ਕਿ ਹਿੰਦੂ ਕਮਿਊਨਿਟੀ ਦੇ ਤਰਫ ਇਸ਼ਾਰਾ ਕਰ ਰਿਹਾ ਹੈ, ਇੱਕ ਪ੍ਰੋਪਰ ਪਲੈਨਿੰਗ ਜਿਹੜੀ ਹੈ ਇਸ ਦੇ ਵੱਲ ਇਸ਼ਾਰਾ ਕਰ ਰਿਹਾ ਹੈ। ਬਹੁਤ ਬਹੁਤ ਧੰਨਵਾਦ ਕਮਲ ਤੁਹਾਡਾ ਜਾਣਕਾਰੀ ਦੇਣ ਦੇ ਲਈ। ਤੇ ਹੁਣ ਦੇਖਣਾ ਹੋਵੇਗਾ ਕਿ ਕੀ ਕੁਝ ਐਕਸ਼ਨ ਜਿਹੜਾ ਹੈ ਲਿਆ ਜਾਂਦਾ ਹੈ, ਕਿਉਂਕਿ ਇੱਕ ਪ੍ਰੋਪਰ ਕਮਿਊਨਿਟੀ ਦੇ ਵੱਲ ਜਿਹੜਾ ਹੈ ਇਸ਼ਾਰਾ ਕਰ ਰਿਹਾ ਹੈ। ਇਸ ਤਰੀਕੇ ਦੇ ਵਾਰਦਾਤ ਨੂੰ ਅੰਜਾਮ ਦੇਣਾ, ਉਹਨਾਂ ਨੂੰ ਠੇਸ ਪਹੁੰਚਾਉਣ ਦੀ ਜਿਹੜੀ ਗੱਲ ਹੈ ਸਾਹਮਣੇ ਆ ਰਹੀ ਹੈ। ਫਿਲਹਾਲ ਦੱਸ ਦਈਏ ਕਿ ਇਹਨਾਂ ਚਾਰਾਂ ਹੀ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਪੁਲਿਸ ਦੇ ਵੱਲੋਂ।